ਮਿੱਤਰੋ, ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ। ਮਹਿੰਦਰਾ ਚਾਰ ਸੌ ਪਚੱਤਰ D I tractor ਆ ਜੀ, ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਠੀਕ ਠਾਕ ਜੀ।
ਸਾਰਿਆਂ ਤੋਂ ਪਹਿਲਾਂ ਚਾਰ ਸੌ ਪਚੱਤਰ ਬਾਈ, ਇਹ ਮਾਡਲ ਕਿਹੜਾ? ਦੋ ਹਜ਼ਾਰ, ਦੋ ਹਜ਼ਾਰ ਇੱਕ, ਠੀਕ ਆ, ਪੰਜਾਬ ਨੰਬਰ ਆ, ਦੋ ਹਜ਼ਾਰ ਇੱਕ ਮਾਡਲ ਆ।
ਦੋ ਹਜ਼ਾਰ ਇੱਕ ਪੰਜਾਬ ਨੰਬਰ।
ਗੱਲ ਕਰੀਏ ਬਾਈ ਮੂਹਰਲੇ ਟਾਇਰਾਂ ਦੀ, ਮਗਰਲੇ ਚਾਰੇ ਅੱਧੇ, ਤੇ ਰੰਗ ਪੇਂਟ ਦੀ ਗੱਲ ਕਰੀਏ ਸਾਰਾ ਇੰਜਣ ਗੇਅਰ ਦਾ ਕਿਵੇਂ ਆ ਬਾਈ?
ਅੱਧੇ। ਮਗਰਲੇ ਵੀ ਅੱਧੇ। ਹਾਂਜੀ। ਸਾਰਾ ਰੀਜਨਲ ਆ ਜੀ। ਬਾਈ ਜੀ ਪੂਰਾ ਓਕੇ ਆ।
ਅਗਲਾ ਵਾਹ ਕੇ ਚਲਾ ਕੇ ਫੇਰ ਸੌਦਾ ਕਰ ਸਕਦਾ?
ਵਾਹ ਕੇ ਲੈ ਕੇ ਜਾਵੇ ਘਰੋਂ ਆਪਣਾ।
ਠੀਕ ਆ, ਤੁਹਾਡੇ ਘਰੋਂ ਵਾਹ ਕੇ ਚਲਾ ਕੇ ਲਿਆ ਸਕਦਾ।
ਹਾਂ, ਹਾਂਜੀ ਹਾਂਜੀ।
ਤੇ ਬਾਈ ਟਰੈਕਟਰ ਨਾਲ ਸਮਾਨ ਸਾਰਾ ਸਮਾਨ ਪੂਰਾ, ਇੰਜਣ ਗੇਅਰ ਦਾ ਅਗਲਾ ਵਾਹ ਕੇ ਲਿਆਵੇ ਹੈ।
ਡੰਡਾ, ਫੱਟੀ, ਛਤਰੀ, ਹਾਂਜੀ ਹਾਂ। ਹਾਂਜੀ ਹਾਂ।
ਠੀਕ ਆ ਬਾਈ ਜੀ, ਬਾਕੀ ਕੋਈ ਕਮੀ ਪੇਸ਼ੀ ਤਾਂ ਨਹੀਂ?
ਕੋਈ ਨਹੀਂ ਵੀਰੇ, ਆਪਾਂ ਨੇ ਬੈਟਰੀ ਵੀ ਨਵੀਂ ਆਉਂਦਾ ਦੀ, ਠੀਕ ਆ।
ਠੀਕ ਆ, ਡਬਲ ਕਲੱਚ ਹੈ ਨਾ।
ਹਾਂਜੀ, ਡਬਲ ਕਲੱਚ।
ਠੀਕ ਆ, ਬੈਟਰੀ ਵੀ ਨਵੀਂ ਆ ਮਰਾਉਣ ਦੀ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਦੋ ਚਾਲੀ ਡਿਮਾਂਡ ਆ ਜੀ।
ਦੋ ਲੱਖ ਚਾਲੀ ਹਜ਼ਾਰ ਰੁਪਿਆ ਡਿਮਾਂਡ ਆ।
ਹਾਂਜੀ।
ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਬਾਈ?
ਦੇ ਦਾਂਗੇ ਬਾਈ ਜੀ ਦੋ ਹਜ਼ਾਰ ਦਸ, ਦੋ ਲੱਖ ਦਸ ਹਜ਼ਾਰ ਦਾ।
ਠੀਕ ਆ, ਮਤਲਬ ਦੋ ਚਾਲੀ ਡਿਮਾਂਡ ਆ, ਦੋ ਦਸ ਦਾ ਦੇ ਦਿਓਗੇ।
ਹੂੰ। ਹਾਂਜੀ ਹਾਂਜੀ ਹਾਂ।
ਠੀਕ ਆ, ਤੀਹ ਹਜ਼ਾਰ ਦਾ ਮਾਣ ਤਾਣ ਕਰ ਦਿਓਗੇ।
ਹਾਂਜੀ ਹਾਂ ਹਾਂ।
ਠੀਕ ਆ ਬਾਈ ਜੀ। ਇਹ ਬਾਈ ਕਿਹੜੇ ਪਿੰਡ ਵਿਕਾਊ ਆ?
ਰੋਡੇ ਪਿੰਡ ਆ ਜੀ, ਜ਼ਿਲ੍ਹਾ ਮੋਗਾ।
ਪਿੰਡ ਰੋਡੇ, ਜ਼ਿਲ੍ਹਾ ਮੋਗਾ, ਹਨਾ ਬਾਈ?
ਹਾਂਜੀ ਹਾਂਜੀ।
ਨੰਬਰ ਬੋਲੀ।
ਅਠਾਨਵੇਂ ਪੰਜ ਬਵੰਜਾ ਬਵੰਜਾ ਜ਼ੀਰੋ ਛੱਬੀ।
ਠੀਕ ਆ। ਹੁਣ ਬਾਈ ਤੁਹਾਡੀ ਜ਼ਿੰਮੇਵਾਰੀ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆਗਾ ਮਾਣ ਤਾਣ ਫੁੱਲ ਕਰਨਾ।
ਹਾਂਜੀ ਹਾਂ, ਠੀਕ ਹੈ ਜੀ।
ਠੀਕ ਆ ਬਾਈ ਜੀ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।